ਹਾਂ ਸਰ।
ਮੇਰਾ ਨਾਮ ਰਾਮਪਾਲ ਸਿੰਘ, ਬਲਾਕ ਜਨਰਲ ਸਕੱਤਰ ਬੀਕੇਯੂ ਸਿੱਧੂਪੁਰ।
ਮ, ਪ੍ਰਧਾਨ ਜੀ, ਅੱਜ ਇੱਥੇ ਬਿਜਲੀ ਦਫ਼ਤਰ ਪਹੁੰਚੇ ਹੋ, ਕੀ ਕਰਨਾ ਹੈ?
ਅੱਜ ਅਸੀਂ ਜਿਹੜਾ ਸਾਡਾ ਮਸਲਾ ਹੈ, ਜਿਹੜੀ ਇਹ ਸਰਕਾਰ ਧਰਾ ਧਰ ਇਹ ਚਿੱਪ ਵਾਲੇ ਮੀਟਰ ਲਗਾਈ ਜਾ ਰਹੀ ਹੈ, ਜਿਸ ਨਾਲ ਸਾਡੇ ਮੁਲਾਜ਼ਮ ਵਰਗ ਦੇ ਜਿਹੜੇ ਨੌਜਵਾਨ ਨੇ, ਰੀਡਿੰਗ ਲੈਂਦੇ ਨੇ, ਉਹਨਾਂ ਦੀ ਨੌਕਰੀਆਂ ਨੇ ਜੋ ਬਿਲਕੁਲ ਸਾਫ਼ ਹੋ ਜਾਣਗੀਆਂ, ਜਾਂ ਕੋਈ ਪੈਸੇ ਭਰਾਉਂਦਾ ਉਹਨਾਂ ਦੀਆਂ ਨੌਕਰੀਆਂ ਖਤਮ ਹੋ ਜਾਣਗੀਆਂ, ਜਿਹੜਾ ਕਲਰਕ ਹੈ ਉਹਨਾਂ ਦੀ ਨੌਕਰੀ ਖਤਮ ਹੋ ਜਾਊਗੀ। ਇਹ ਜਿਹੜੀ ਸਰਕਾਰ ਹੈ, ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਹੋ ਕੇ ਇਹਨਾਂ ਮੀਟਰਾਂ ਨੂੰ ਧੜਾ ਧੜ ਕਿਸਾਨਾਂ ਅਤੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਧੋਖਾ ਦੇ ਕੇ ਇੱਕ ਲਗਾਏ ਜਾ ਰਹੇ ਨੇ। ਉਹ ਧੋਖਾ ਕੀ ਹੈ? ਪਹਿਲਾਂ ਜਿਵੇਂ ਇੱਕ ਜੀਓ ਆਇਆ ਸੀ ਆਪਾਂ ਨੂੰ, ਰਿਲਾਇੰਸ ਆਈ ਸੀ, ਉਹਨਾਂ ਨੇ ਆਪਾਂ ਨੂੰ ਸਿੰਮ ਵੀ ਫ੍ਰੀ ਦਿੱਤਾ ਸੀ, ਨੈੱਟ ਫ੍ਰੀ ਦਿੱਤਾ, ਮੋਬਾਈਲ ਫ੍ਰੀ ਦਿੱਤਾ। ਉਸ ਤੋਂ ਉਪਰੰਤ ਅੱਜ ਉਹਨਾਂ ਨੇ ਆਪਣੇ ਉੱਤੇ ਸਕੰਜਾ ਕੱਸ ਕੇ ਛੇ ਤੋਂ ਸੱਤ ਸੌ ਰੁਪਇਆ ਪ੍ਰਤੀ ਇੱਕ ਕਨੈਕਸ਼ਨ ਦਾ ਸਿੰਮ ਦੇ ਵਿੱਚ ਹਰ ਇੱਕ ਬੰਦਾ ਉਹਨੂੰ ਪਵਾ ਰਿਹਾ। ਉਸੇ ਤਰ੍ਹਾਂ ਇਹ ਹੈ, ਕਿਸੇ ਵੇਲੇ ਆਰਥਿਕ ਤੰਗੀ ਹੁੰਦੀ ਸੀ ਸਾਡੀ, ਅਸੀਂ ਨਹੀਂ ਬਿੱਲ ਭਰ ਸਕਦੇ ਤੇ ਪਰ ਸਾਡੀ ਬਿਜਲੀ ਬਹਾਲ ਰਹਿੰਦੀ ਸੀ ਦੋ ਤਿੰਨ ਮਹੀਨਿਆਂ ਤੱਕ। ਉਸ ਤੋਂ ਉਪਰੰਤ ਜਦੋਂ ਸਾਡਾ ਹੱਥ ਸੈੱਟ ਹੋ ਜਾਂਦਾ ਤਾਂ ਅਸੀਂ ਪੈਸੇ ਭਰ ਕੇ ਉਹ ਸੈੱਟ ਕਰ ਦਿੰਦੇ ਤੇ, ਪਰ ਇਸ ਵਿੱਚ ਇੱਕ ਸਿੰਮ ਹੋਣ ਦੇ ਕਾਰਨ ਕਰਕੇ ਉਹ ਜਦੋਂ ਵੀ ਪੈਸੇ ਖਤਮ ਹੋ ਜਾਣੇ ਆ, ਉਸੇ ਟਾਈਮ ਇਹਨੇ ਬੰਦ ਹੋ ਜਾਣਾ ਹੈ, ਉਸੇ ਟਾਈਮ ਬੱਤੀ ਬੰਦ ਹੋ ਜਾਣੀ ਹੈ, ਕਿਉਂਕਿ ਕਈ ਮਜਬੂਰੀਆਂ ਨੇ, ਕਿਸਾਨਾਂ ਦੇ ਕਰਜ਼ੇ ਨੂੰ ਲੈ ਕੇ ਨਾ ਤਾਂ ਫਸਲਾਂ ਦਾ ਰੇਟ ਮਿਲ ਰਿਹਾ। ਇਸ ਕਰਕੇ ਇਹ ਚਿੱਪ ਵਾਲੇ ਮੀਟਰ ਸਾਡੇ ਬਹੁਤ ਘਾਤਕ ਨੇ, ਇਹ ਕਾਰਪੋਰੇਟ ਦੇ ਪੱਖਾਂ ਪੱਖ ਦੇ ਵਿੱਚ ਨੇ। ਇਸ ਕਰਕੇ ਅਸੀਂ ਇਹ ਮੀਟਰ ਪੱਟੇ ਆ ਇਹਨਾਂ ਨੂੰ। ਅੱਜ ਇਹ ਅੱਜ ਅਸੀਂ ਪੰਦਰਾਂ ਤੋਂ ਅਠਾਰਾਂ ਦੇ ਲਗਭਗ ਸਾਡੇ ਲਵੇ ਮੀਟਰ ਨੇ, ਇਹ ਪਿੰਡ ਦੇ ਵਿੱਚੋਂ ਲੈ ਕੇ ਆਏ ਹਾਂ, ਪਿੰਡ ਝਲੂਰ ਦੇ ਵਿੱਚੋਂ।
ਕਿੰਨੇ ਕੁ ਮੀਟਰ ਨੇ ਪ੍ਰਧਾਨ ਜਿਹੜੇ ਜਮ੍ਹਾਂ ਕਰਾਉਣਾ ਹੈ?
ਅੱਗੇ ਹੋਰ ਸਾਰੇ ਪਿੰਡਾਂ ਦੇ ਵਿੱਚੋਂ ਇਹ ਆਉਂਦੇ ਰਹਿਣਗੇ ਜਿੰਨਾ ਤੱਕ ਸਾਡੇ ਪੁਰਾਣੇ ਮੀਟਰ ਨਹੀਂ ਲਗਾਏ ਜਾਂਦੇ ਹੈਗੇ।
ਕੀ ਲੱਗਦਾ ਕਿ ਕਿੰਨੇ ਕੁ ਪਿੰਡਾਂ ਵਿੱਚੋਂ ਆਵਾਜ਼ ਉਠਾਈ ਗਈ ਜਿਹੜੇ ਮੀਟਰ ਜਮ੍ਹਾਂ ਕਰਾਉਣ ਦੀ ਹੈ?
ਇਹ ਸਾਡੇ ਬਲਾਕ ਦੇ ਵਿੱਚੋਂ ਪੂਰੇ ਲਗਭਗ ਮੰਨ ਲਾ ਸਾਡੇ ਬਲਾਕ ਦੇ ਜਿੰਨੇ ਵੀ ਪਿੰਡ ਹੈ, ਉਹਨਾਂ ਪਿੰਡਾਂ ਦੇ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੋ ਗਈ ਹੈ। ਇਹਨਾਂ ਦਾ ਘਾਤਕ ਨੁਕਸਾਨ ਵੀ ਇੱਕ ਹੋਰ ਹੈ, ਇਹ ਨਾ ਤਾਂ ਕੋਈ ਸਾਡੇ ਘਰੇ ਰੀਡਿੰਗ ਲੈਣ ਜਾਂਦਾ ਇਹਨਾਂ ਦੀ, ਇਹ ਤਾਂ ਸਿੱਧਾ ਮੈਸੇਜ ਭੇਜ ਦਿੰਦੇ ਨੇ। ਸਾਡੇ ਪਿੰਡ ਵਿੱਚ ਹੀ ਇੱਕ ਘਰ ਦੇ ਵਿੱਚ ਇਹ ਮੀਟਰ ਲੱਗਿਆ ਹੋਇਆ ਸੀ, ਉਹ ਮੀਟਰ ਦੀਆਂ ਯੂਨਿਟਾਂ ਦਾ ਮੱਚੀਆਂ ਨੇ ਛੇ ਸੌ, ਪਰ ਉਹਨੂੰ ਬਿੱਲ ਪਾਤਾ ਮੈਸੇਜ ਰਾਹੀਂ ਵੀ ਤੇਰਾਂ ਹਜ਼ਾਰ ਰੁਪਇਆ ਬਿੱਲ ਤੈਨੂੰ ਕੱਢ ਦਿੱਤਾ।
ਜਮ੍ਹਾਂ ਕਰਾਤੇ ਮੀਟਰ ਤੁਸੀਂ ਹੁਣ ਜਾਂ ਰਹਿ ਗਏ?
ਨਹੀਂ, ਹੋਣਾ ਬਸ ਇਹ ਜਮ੍ਹਾਂ ਕਰਾਉਣਾ ਲੱਗਿਆ ਇਹਨੂੰ ਮੀਟਰ, ਇਹਨਾਂ ਨੂੰ ਇਹ ਮਹਿਕਮੇ ਨੂੰ ਮੀਟਰ ਜਮ੍ਹਾਂ ਕਰਵਾ ਕੇ ਅਸੀਂ ਆਪਦਾ ਮੰਨ ਲਓ ਐਸਈ ਸਾਹਿਬ ਨੂੰ ਅਪੀਲ ਹੈ ਕਿ ਸਾਡੀ ਇਹ ਜਿਹੜੇ ਮੀਟਰ ਸਾਡੇ ਆਪਣੇ ਏਰੀਏ ਦੇ ਵਿੱਚ, ਬਲਾਕ ਦੇ ਵਿੱਚ ਨਾ ਲਗਾਏ ਜਾਣ, ਸਾਡੇ ਪੁਰਾਣੇ ਮੀਟਰ ਬਹਾਲ।